ਮੰਡੀ 'ਚ ਪਹੁੰਚ ਗਏ ਜੀ ਅਸੀਂ ਮੰਡੀ 'ਚ।
ਆਹ ਦੇਖ ਲਈਏ ਹਲਵਾ।
ਕਿਆ
ਹਲਵਾ ਹਲਵਾ ਗੋਲ ਕੱਦੂ।
ਗੋਲ ਕੱਦੂ
ਉਹ ਤੁਸੀਂ ਕਹਿੰਦੇ ਆ, ਅਸੀਂ ਤਾਂ ਹਲਵਾ ਕਹਿੰਦੇ ਆ।
ਦੀਦੀ ਹਲਵਾ ਕਹਿੰਦੇ ਆ, ਆਪਾਂ ਕੱਦੂ
ਹਲਵਾ, ਅਸੀਂ
ਹਲਵਾ
ਕਹਿੰਦੇ ਆ।
ਤਾਂ ਕੱਦੂ ਹੀ ਕਹਿੰਦੇ ਆ।
ਕਿਆ ਰੇਟ ਆ
ਕੱਦੂ ਅਸੀਂ ਦੱਸਾਂ ਕਿੰਨੂੰ ਕਹਿੰਦੇ ਆ?
ਹਾਂ
ਜਿਹੜੇ ਘੀਆ ਦੇ ਗੋਲ ਨਹੀਂ ਹੁੰਦੇ।
ਪੰਜਾਹ ਰੁਪਏ ਕਿਲੋ ਆ,
ਆਹੋ,
ਕਿਲੋ ਲੈ ਲਓ ਫਿਰ,
ਕਿਲੋ ਕਰ ਦੋ।
ਕਿਲੋ ਵਾਲਾ ਕਿਆ ਬਣਨਾ ਹੁਣ, ਲੈ ਤਾਂ ਲਓ ਡੇਢ ਦੋ ਕਿਲੋ, ਡੇਢ ਕਿਲੋ ਕਰਾ ਲਾ।
ਡੇਢ ਕਰਾ ਲਓ, ਵਿੱਚ ਆਲੂ ਪਾ ਦੇਣੇ ਆ।
ਆਲੂ ਪਾਉਣੇ ਆ,
ਆਹੋ ਫਿਰ ਐਡਾ ਟੱਬਰ ਆ, ਡੇਢ ਕਰਦੀ ਵੀਰੇ ਯਾਰ, ਡੇਢ।
ਡੇਢ ਪਾ ਦੇ ਵੀਰੇ, ਡੇਢ ਡੇਢ।
ਵੇ ਮਾਸਾ ਵੱਟਾ ਪਾ ਕੇ ਭਰਾਵਾ।
ਇਸ ਟਾਈਮ ਥੋੜਾ ਜਿਹਾ ਠੰਡਾ ਹੋ ਗਿਆ ਨਾ, ਹੁਣ ਮਾੜਾ ਜਿਹਾ ਲੱਗੇ ਲੋਕ ਘੁੰਮਣ।
ਮੰਡੀ ਮੈਂ ਰਸ਼ ਬਹੁਤ ਹੋ ਗਿਆ ਹੁਣ।
ਹਾਂ ਖੀਰੇ ਦੇਖਦੇ ਦੇਖਦੇ ਆ।
ਉਹ ਥੋੜਾ ਠੀਕ ਆ ਜੈਸਮੀਨ ਚੱਕ ਚੱਕ।
ਬੱਬੂ ਗੋਸ਼ੇ ਬੱਲਾ ਬੱਲਾ, ਮੰਡੀ ਚ ਤਾਂ ਅੱਜ ਗਾਏ ਬਹੁਤ ਪਿਆ ਵਾ, ਬਹੁਤ ਰਸ਼ ਆ। ਹਾਂ ਸਾਗ
ਕਹਿੰਦਾ ਪਹਾੜੀ ਬਾਥੂ ਪਹਾੜਾਂ ਤੇ ਉੱਗਦਾ, ਮੈਂ ਸਾਡੇ ਖੇਤਾਂ 'ਚ ਬਥੇਰਾ ਉੱਗਿਆ ਵਾ।
ਪਾਲਕ ਵੀ ਲੈਣੀ ਹੈ, ਪਾਲਕ ਪਰ ਤੇਰੀ ਵਧੀਆ ਨਹੀਂ ਹੈਗੀ। ਕਿਆ ਇਹ? ਉਹ ਦੇਖਾਂ,
ਉਹ ਵਾਲੀ ਪਾਲਕ ਸਾਫ ਆ, ਉਧਰ ਵਾਲੀ
ਦੋ ਗੁੱਛੀਆਂ ਲੈ ਲਈਆਂ ਮੈਂ,
ਆਹ ਪਾਲਕ ਸਾਫ।
ਦੋ ਗੁੱਛੀਆਂ ਲੈ ਲਈਆਂ, ਦੋ ਦੇ ਦੇ।
ਤੁਸੀਂ ਲੈ
एक सौ तीस ग्राम है, तीस रुपए दे दो।
ਦਾ ਬੋਲਦਾ ਹੀ ਨਹੀਂ ਕੁਛ। ਤੀਹ ਰੁਪਏ ਦੀ ਇੱਕ ਗੁੱਛੀ ਆ ਪਾਲਕ ਦੀ। ਕਿੰਨੇ ਦੀ ਆ?
दो पालो ਪੰਜਾਹ ਦੀ
ਦੋ ਪੰਜਾਹ ਦੀ ਆ। ਚਲ ਦੋ ਪੰਜਾਹ ਇੱਕ ਗੁੱਛੀ ਧਨੀਏ ਦੀ ਵੀ ਦੇ ਦੇ।
ਦੋ ਪਾ ਦੇ ਯਾਰ, ਦੋ ਪਾ।
ਦੇ ਰਹੇ।
ਲਓ ਜੀ ਸਾਗ ਬਣਨਾ ਅੱਜ ਸਵਾਦ ਹੈ ਸਟਾਈਲ।
ਨਹੀਂ ਤਾਂ ਹੀ ਵਧੀਆ ਜੀ, ਜਿੰਨਾ ਖਰਾਬ ਹੋ ਜਾਂਦਾ।
ਆ ਫਿਰ ਦੂਸਰੇ ਵਾਲਾ ਦੇ ਦੇ, ਉਹਦੇ ਪਿਆ। ਦੇਖ ਆਪਣੀ ਵਾਲੀ ਚ ਹੀ ਦਊਗਾ ਇਹ। ਆ ਵੀ ਸੋਚ ਕੇ ਦਊਗਾ ਹੈ। ਆਹ ਕੁਛ ਨਹੀਂ ਹੁੰਦਾ ਕਿਤੇ ਨਹੀਂ ਵਾਧਾ ਘਾਟਾ।
ਪੰਜਾਹ ਰੁਪਏ ਦਾ ਹੋ ਰਿਹਾ ਜੀ, ਚਾਲੀ ਦੇ ਦੇ ਦੀਦੀ।
ਲੈ
ਹਲੋ
ਬਸ ਕਰ ਬਸ ਕਰ, ਰੱਬ ਨੂੰ ਜਾ ਪੈਣੀ ਆ।
ਸੌ ਗ੍ਰਾਮ ਤੀਹ ਦਾ ਵਿਕ ਰਿਹਾ, ਇੱਕ ਸੌ ਪਚੱਤਰ।
ਉਹ ਚੱਲ ਕੋਈ ਨਾ,
ਕਿੰਨਾ ਹੋ ਗਿਆ ਹੁਣ ਤੇਰਾ ਇਹ?
ਜਨਾ ਕਿੰਨਾ ਹੋ ਗਿਆ? ਨੱਬੇ।
ਨੱਬੇ ਇਹਦੇ ਹੋ ਗਏ, ਕਿੰਨੇ ਹੋ ਗਏ ਟੋਟਲ?
ਇੱਕ ਸੌ ਤੀਹ ਰੁਪਇਆ।
ਲਓ ਜੀ ਕਟਹਲ, ਕਿਆ ਕਹਿੰਦੇ ਇਹਨੂੰ? ਕਟਹਲ, ਕਟਹਿਲ, ਪਤਾ ਨੀ
ਪਤਾ ਨਹੀਂ ਹੁਣ ਪੰਜਾਬ 'ਚ ਕਿਆ ਕਹਿੰਦੇ ਆ ਮੈਨੂੰ।
ਭਾਈ, ਪਤਾ ਨੀ ਇਹਨੂੰ ਕਿਆ ਕਹਿੰਦੇ ਆ। ਇਹ ਕਹਿੰਦੇ ਇਹ ਵੀ ਲੈਣਾ। ਮੈਂ ਕਿਹਾ ਭਾਈ ਵੀ ਮੈਂ ਤਾਂ ਮੈਨੂੰ ਹੁਣ ਆਈਡੀਆ ਹੈ ਨਹੀਂ ਕਿਹੋ ਜਿਹਾ ਬਣੂਗਾ, ਤੇ ਅੱਧਾ ਕੁ ਕਿਲੋ ਲੈ ਲੈਂਦੇ ਆ। ਉਹ ਲੈ ਲਿਆ ਆਪਾਂ ਨੇ ਅੱਧਾ ਕਿਲੋ, ਉਹ ਅਖਬਾਰ ਦੇ ਥੱਲੇ ਪਿਆ। ਦੇਖ ਲਾਂਗੇ ਜੇ ਵਧੀਆ ਲੱਗਿਆ ਫੇਰ ਅਗਲੀ ਵਾਰ ਤੇ ਲੈ ਜੇ ਕਰਾਂਗੇ ਜ਼ਿਆਦਾ।
ਅਰਬੀ ਖਾ ਲੈਂਦੇ ਆ?
ਤੇ ਹੈਂ ਅਰਬੀ ਲੈ ਲਓ।
ਅਰਬੀ ਖਾ ਲੈਂਦੇ ਆ? ਉਹ ਤਾਂ ਬਾਅਦ ਚ ਲੈ ਜੂਗੇ ਫਿਰ, ਤੁਸੀਂ ਲੈ ਜਾਓ। ਪੁੱਛਦੇ ਵੀ ਤੁਸੀਂ ਖਾ ਲੈਂਦੇ ਹੋ।
ਖੀਰੇ ਖੀਰੇ ਕਿਆ ਰੇਟ ਆ?
ਸਬਜ਼ੀ ਵਾਲਾ। ਉਹੀ ਦੇ ਟਮਾਟਰ ਲੈ ਚਾਲੀ ਲਾਉਣਾ।
ਲਓ ਜੀ, ਇਹਨੂੰ ਕਹਿੰਦੇ ਕਟਹਲ। ਕਿਆ ਰੇਟ ਆ ਮਿੱਤਰ ਇਹ?
ਆ ਫੜ।
ਕਿਆ ਕਿਆ ਰੇਟ ਆ?
ਪੰਜਾਹ ਰੁਪਏ, ਪੰਜਾਹ ਰੁਪਏ।
ਹੈ ਕਿਲੋ?
ਆਹ ਕਿੰਨਾ ਸੋਹਣਾ ਧਨੀਆ ਫਰੈਸ਼।
ਇਹ ਕੱਟ ਕੇ ਬਣਦਾ ਇਹ, ਇਹ ਫੋਲਣ ਗਿਆ
ਹਾਂ, ਤਾਂ ਹੀ ਤਾਂ ਤਾਂ ਆਪਾਂ ਕੱਟੂਗੇ। ਹਾਂ, ਦੇਖੋ
ਨਾ ਏਦਾਂ ਹੀ ਪਾ ਲੈਣਾ।
ਲਾਲ ਹੈ ਕਸਮ ਤੇ ਬਹੁਤ ਲਾਲ ਹੈ।
ਪਹਿਲਾਂ ਕਟਾ ਲਿਆ ਹੈ। ਠੀਕ ਆ,
ਉਹਦੇ ਬਾਹ ਬਣਾ ਦੇਖੋ
ਆ ਮਾੜਾ ਜਿਹਾ ਬਚ ਕੇ।
ਆ ਜਾਓ ਜੀ, ਆ ਜਾਓ, ਆ ਜਾਓ। ਤੇ ਲਓ ਜੀ, ਇਹ ਛਿੱਲ ਫੋਲਰ ਇਹਦਾ ਕਹਿੰਦੇ ਤਾਰਨਾ ਪੈਂਦਾ,
ਤਾਂ ਹੀ ਤਾਂ ਉਹ ਤਾਂ ਹੀ ਤਾਂ ਕਟਾਇਆ ਆ।
ਤਾਰਤਾ ਬਾਈ ਨੇ।
ਫੜੋ ਮਾੜਾ ਜਿਹਾ ਕਾਤ ਨਾਲ।
ਲਓ ਜੀ ਬਾਈ, ਫਰੂਟ ਏ ਫਰੂਟ। ਸੌ ਦੇ ਡੇਢ ਕਿਲੋ ਦੇਖ ਲਓ।
ਉਰੇ ਦੇ ਲੈਣੀ ਵੀ ਉੱਥੇ ਤੇ ਫੜਨੀ ਜਾਂਦੇ ਜਾਂਦੇ ਫਿਰ ਸਮਾਨ ਆਪਣੇ ਕੋਲ ਬਹੁਤ ਹੋ ਜਾਣਾ।
ਸਮਾਨ ਹਜੇ ਚਾਦਰਾਂ ਚੱਕਣੀਆਂ ਆ ਹੋ ਗਿਆ
ਉੱਥੇ ਫੜ ਲਿਓ, ਉੱਥੇ ਬਾਈਪਾਸ ਤੇ।
ਆ, ਉੱਥੇ ਲੈ ਲੂੰਗੇ। ਸਮਾਨ ਬਹੁਤ ਜ਼ਿਆਦਾ ਹੋ ਜਾਣਾ।
ਲੈ ਲਓ ਤੁਸੀਂ।
ਲੈਣੀਆਂ ਲੈ ਲਓ ਫਿਰ, ਲੈ ਲਓ, ਦੇ ਦੋ ਦੇ ਦੋ ਯਾਰ।
ਦੇ ਦੋ ਭਾਜੀ।
ਕਿੰਨਾ ਪਾਉਣਾ ਮੰਮੀ? ਡੇਢ ਕਿਲੋ। ਬੱਬੂ ਗੋਸ਼ੇ ਹੀ ਆ ਇਹ।
ਹਾਂਜੀ ਭਾਜੀ, ਚੱਲੀ ਵਾਲੇ। ਹਾਂਜੀ ਹਾਂਜੀ, ਬੱਪੂ ਕੋ ਸਹੀ ਹੈ।
ਹਾਂਜੀ, ਬੱਬੂ ਗੋਸ਼ੇ ਹੈ।
ਇਹ ਮਾਲੇ ਚੱਲੀ ਆਤੇ ਹੈ ਨਾ, ਮਾਲੇ ਚੱਲੀ।
ਆ ਲਿਆ ਬਾਈ ਨੇ। ਬਾਈ ਕਹਿੰਦਾ ਮਾਲਾ ਚੱਲੀ ਜਾਂਦੇ ਆ ਤੁਸੀਂ।
ਇਹ ਉਹਨਾਂ ਦੇ ਜਵਾਈ ਆ ਜੀ, ਮਾਲਾ ਵਾਲਿਆਂ ਨਾਲ। ਇਹ ਉਹਨਾਂ ਦੇ ਜਵਾਈ ਆ।
ਇਹ ਜੋ ਹੈ।
ਕਹਿੰਦੀ ਜਵਾਈ ਆ ਉਹਨਾਂ ਦਾ।
ਨਾ ਬਾਈ, ਮਿਰਚਾਂ ਆ। ਬਾਈ ਨੇ ਪੱਖਾ ਵਧੀਆ ਲਾਇਆ ਵਾ। ਇਹ ਨੈਟ ਵਾਲੀ ਕੀ ਆ ਇਹ ਵੀਰ? ਨੈਟ ਵਾਲੀ ਕੀ ਆ?
ਜਾਲ
ਜਾਲ ਵਾਲੀ ਹੈ ਨਾ।
ਹਾਂ, ਨੈਟ ਵਾਲੀ।
ਹੂੰ, ਆ ਠੀਕ ਹੈ ਯਾਰ। ਕੀ ਆ ਪੁੱਤ? ਉਹ ਪੁੱਛਾਂ ਕੀ ਆ ਤਾਂ ਵੈਸੇ ਇੱਧਰ ਵੀ ਹੈਗੀ ਆ। ਹਾਂ
ਹੁਣ ਸਬਜ਼ੀਆਂ ਅਸੀਂ ਲੈ ਲਈਆਂ ਆਹ ਲੈ ਕੇ ਜਾਇਓ ਬਸ।
ਹਾਂ, ਇਹ ਕਿਆ ਹੈ?
ਇਹਨੂੰ ਕਹਿੰਦੇ ਕੁੰਦਰੂ। ਮੈਂ ਬਣਾ ਕੇ ਖਿਲਾਉਂਗੀ ਸਬਜ਼ੀ ਇਹਨਾਂ ਦੀ।
ਗੋਂਦਰੂ
ਇੱਕ ਪਰਮਲ।
ਗੋਂਦਰੂ ਆਲੂ ਖਾ ਲਓ ਜੀ।
ਇਹ ਨਹੀਂ ਹੁੰਦੇ ਤੇ ਅੱਗੇ ਆਪਾਂ ਉਹ ਕਰੇ ਕਰਦੇ ਸੀ ਐਂ ਕਰ ਤੇ ਕੁੰਦੇ ਉਹਦੇ ਕਿਆ ਕਾਈ ਕਰਦੇ ਤੇ
ਐ ਨਹੀਂ ਹਾਲੇ ਨਹੀਂ ਜੀ ਪਾਉਣੇ, ਬੰਦ ਗੋਭੀ ਲੈਣੀ, ਹੱਥ ਚਲਾ ਕੇ ਦੇਖ ਲਓ।
ਹੁਣ ਕਿਆ ਲੈਣਾ ਉਰੇ ਐਂ ਦੱਸ।
ਬੰਦ ਗੋਭੀ ਲੈਣੀ ਆ।
ਅੱਛਾ, ਬੰਦ ਗੋਭੀ ਲੈਣੀ ਆ, ਬੰਦ ਗੋਭੀ ਪਾ ਦਿਓ ਜੀ।
अच्छा जी,
ਮਿਰਚਾਂ ਹੈਗੀਆਂ ਨਾ ਦੱਸ।
ਮਿਰਚਾਂ ਆਪਾਂ ਤੋੜ ਲਿਆਉਣੀਆਂ, ਇੱਕ ਬੂਟੇ ਨੂੰ ਤਿੰਨ ਚਾਰ ਕ ਲੱਗੀਆਂ ਬਾਕੀ।
ਵਾਹ ਠੀਕ।
ਤਿੰਨ ਚਾਰ ਕੇ ਸਰਨਾ।
ਨਾ ਨਾ, ਉਹ ਪਰੇ ਆਂਟੀ ਉਹਨਾਂ ਲਾਈਆਂ ਹੋਈਆਂ ਖੇਤਾਂ 'ਚ।
ਸ਼ਿਮਲਾ ਮਿਰਚਾਂ
एक किलो
ਸ਼ਿਮਲਾ ਮਿਰਚ, ਹਰੀ ਮਿਰਚ।
ਕੱਲੀ ਮਿਰਚ ਆ ਕਿਆ ਰੇਟ ਆ?
चालीस रुपए किलो है जी।
ਚਾਲੀ ਰੁਪਏ ਕਿਲੋ। ਚੜਾਇਓ ਕਿਲੋ ਚ ਕਿੰਨੇ ਆਉਣੇ ਆ?
ਕਿਲੋ ਚ ਤਾਂ ਕੁਛ ਵੀ ਨਹੀਂ ਚੜਨੀ, ਦੋ ਹੀ ਚੜਨੇ ਮਸੀਂ।
ਇੱਕ ਹੋਰ ਫੁੱਲ ਆ ਗਿਆ, ਬਹੁਤ ਆ, ਬਹੁਤ ਆ, ਬਹੁਤ ਆ।
ਫੁੱਲ ਛੋਟੇ ਆ ਜੈਸਮੀਨ, ਸਰ ਜੂਗਾ
ਸਾਗ ਚ ਬਹੁਤ ਪੈ ਜਾਣਾ ਹੈ ਜਦ ਮਰਜ਼ੀ।
ਸਾਗ ਚ।
ਸਾਗ ਚ ਬੰਦ ਗੋਭੀ ਪੈਣੀ ਹੈ, ਤੁਹਾਨੂੰ ਪਤਾ ਨਹੀਂ ਹੈਗੀ, ਤੁਹਾਨੂੰ ਪਤਾ ਨਹੀਂ ਹੈਗੀ।
ਅੱਛਾ, ਮੈਨੂੰ ਤਾਂ
ਸਾਗ ਤੇ ਜੇ ਉਹਦੇ ਹਲ ਉਹਦੇ ਕਿਆ ਕਹਿੰਦੇ ਅਰਬੀ ਦੇ ਪੱਤੇ ਪਾਣੇ, ਉਬਾਲ ਕੇ ਪਾ
ਨਹੀਂ, ਅਰਬੀ ਨਹੀਂ ਪੱਤੇ ਨਹੀਂ ਪਾਣੇ, ਬਹੁਤ ਕੌੜਾ ਬਣ ਜਾਣਾ ਉਹ।
ਦੁਕਾਨ ਬੰਦ ਕਰਤੀ ਹੁਣ ਰੇੜੀ।
ਉਬਾਲ ਕੇ ਪਾ ਦਿੰਦੇ ਉਹ।
ਅੱਛਾ, ਹੁਣ
और जी
ਪਾਣੀ ਕੱਢ ਕੇ,
ਆਪਣੀ ਦੁਕਾਨ ਹੀ ਕਰ ਲਈ ਆ।
हाँ जी,
ਪਾਣੀ ਕੱਢ ਕੇ
ਚੱਲ ਬਸ ਨਾ ਪਹਿਲਾਂ ਸੇ
ਦੁਕਾਨ ਤੀ ਬਾਈ ਦੀ ਪਹਿਲਾਂ।
पहले फेरी
ਰੇੜੀ ਲੈ ਕੇ ਜਾਂਦੇ
ਸਾਗ ਦਾ ਪਾਣੀ ਨਹੀਂ,
करते थे,
ਹੁੰਦੇ, ਰੇੜੀ ਤੇ ਸਬਜ਼ੀ ਵੇਚਣੀ।
ਪਾਣੀ ਦਾ ਤਾਰ ਹੋਣਾ।
फेरी करते थे, इनके घर पे सब्जियां दे के जाते थे सारी ये, इधर
ਅੱਛਾ ਅੱਛਾ, ਹਾਂ,
ਹਾਂ ਹਾਂ, ਲੈਂਦੇ ਫੇਰ ਹੀ ਲਈ ਸਬਜ਼ੀ ਆਪਾਂ ਲਈ ਨੀ ਆ।
भी सब्जियां दे के आते थे।
ਨਾ ਨਾ ਠੀਕ ਆ, ਠੀਕ ਆ ਜੀ।
हम चार साल हो गए इधर दुकान करे हुए।
ਅੱਛਾ,
ਅੱਛਾ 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 ਜੀ, ਠੀਕ ਆ।
हाँ जी
ਆ ਪਿੱਛੇ ਜੇ ਅਸੀਂ ਆਏ ਤੇ ਸਾਡੇ ਪ੍ਰੋਗਰਾਮ ਤਾਂ ਉਦੋਂ ਤੁਹਾਡਾ ਉਰੇ ਮੁੰਡਾ ਦਾ, ਅਸੀਂ ਉਰੀ ਤੇ ਲੈ ਗਏ ਤੇ ਸਮਾਨ ਖਾਸਾ।
हाँ जी हाँ जी हाँ जी।
ਪਛਾਣ ਲਿਆ ਉਹਨਾਂ ਨੇ।
अच्छा जी,
ਹਾਂ, ਉਹਦੇ ਸਮਾਨ ਖਾਸਾ ਲੈ ਗਏ ਤੇ ਜਦ। ਲੈ ਫੜ। ਕਿੰਨੇ ਬਾਜੀ
और चार खाओ जी।
ਹਾਏ, ਬਹੁਤ ਭਾਰੀ ਆ, ਬਹੁਤ ਭਾਰੀ ਆ।
ਬਸ ਅੰਕਲ, ਕਿੰਨੇ ਹੋ ਗਿਆ ਕਈ?
चालीस जी,
ਆਹਾ ਕੱਲ ਹਟ ਜਿਹੜਾ ਕਿਆ ਕਹਿੰਦੇ ਇਹਨੂੰ, ਆ ਤਾਂ ਇਹਨਾਂ ਕੋਲ ਵੀ ਹੈਗਾ ਦਾ ਕਟਹਲ।
कठैल
ਪਤਾ ਹੈ।
ਇਹ ਕਿੰਨੇ ਰੁਪਏ ਕਿਲੋ?
ਪੰਜਾਹ ਰੁਪਏ ਕਿਲੋ ਜੀ।
ਬਸ ਫਿਰ ਠੀਕ ਆ।
ਹੂੰ, ਇਹ ਲੈ ਬੈਠੇ ਅਸੀਂ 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 ਪਿੱਛੇ ਲੈ
लेना ले लो, एक आधा अपना।
ਨਿੰਬੂ ਕਿਆ ਰੇਟ ਨਿੰਬੂ?
ਬੈਠੇ ਜੀ। ਹਾਂ,
ਲੈ ਲਓ ਵਿੱਚ
ਮਰ ਜੇ ਨਿੰਬੂ ਲੈ ਲਓ ਜੀ। ਨਿੰਬੂ ਕਿਆ ਰੇਟ ਅੰਕਲ ਜੀ?
ਨਿੰਬੂ
नींबू अस्सी रुपए किलो है जी।
ਦੇ ਦੋ, ਨਿੰਬੂ ਅੱਧਾ ਕੁ ਕਿਲੋ ਕਰ ਦੋ।
ਠੀਕ ਠੀਕ ਪਾ ਦੇ ਹੁਣ ਆਪਾਂ।
अरे कमाल है जी, मुझे कभी चीज खड़ी माड़ी गई हो।
ਮੈਂ ਆਏ ਕਹਿੰਦੀ ਆ ਜੀ ਤੁਹਾਨੂੰ, ਅੱਗੇ ਪਿੱਛੇ ਵੀ ਸਮਾਨ ਬਹੁਤ ਲੱਤਾ ਵਾ, ਇੱਕ ਥੈਲਾ ਹੀ ਲੈ ਲਓ,
ਨਹੀਂ ਆਇਆ ਨਾ ਅਸੀਂ
हाँ
ਨਾ ਥੈਲਾ
ਖਾਣਾ ਕੀ ਕਰਨਾ ਤਾਂ
ਖਾਲੀ ਵੀ ਥੈਲਾ ਲੈ ਲਓ, ਚਾਹੇ ਸਾਰਾ ਸਮਾਨ ਪਾ ਲਿਓ
ਉਹ ਨਹੀਂ,
ਨਹੀਂ,
ਲਾ ਲਾ।
ਉੱਧਰ ਤੇ ਜਿਵੇਂ ਸਭ ਕੁਝ ਬਣਾ।
ਦੋ ਬਾਹਾਂ ਤੇਰੀਆਂ, ਦੋ ਬਾਹਾਂ ਭਾਜੀ ਦੀਆਂ, ਇੱਕ ਮੇਰੀ।
ਠੀਕ ਠੀਕ ਆ, ਥੈਲਾ ਮੋਢੇ ਨੂੰ ਕੌਣ ਰੱਖ ਕੇ ਲੈ ਕੇ ਜਾਊਂਗਾ?
ਇੱਕ ਮੇਰੀ,
ਨਹੀਂ ਨਹੀਂ,
ਤੁਸੀਂ ਆਏ ਕਰ ਲਿਓ ਨਾ। ਮੰਮੀ
ਇੱਕ ਮੈਂ ਫੜੀ ਵੀ ਆ, ਇੱਕ ਮਾਂ ਮੇਰੀ ਆਦਤ ਤਾਂ ਕਬਜ਼ਾ ਕਰੇ ਵੀ।
ਮੰਮੀ ਕਹਿੰਦੀ ਇੱਕ ਮੈਂ, ਕਿਉਂਕਿ ਇੱਕ ਇੱਕ ਅਸਾਂ ਇੱਕ ਇੱਕ ਅਸੀਂ ਨਿਆਣਾ ਚੱਕਿਆ ਵਾ, ਇੱਕ ਇੱਕ ਬਾਂਹ ਤੁਹਾਡੀ ਚ ਪੰਜ ਛੇ ਬਾਹਾਂ ਹੋ ਗਈਆਂ, ਛੇ ਚ ਸਮਾਨ ਨਾ ਚੱਕੂਗਾ ਤੁਸੀਂ?
ਹਾਂ,
ਨਹੀਂ ਆਏ ਤਾਂ ਚੱਕ ਦਿੰਦਾ ਆਏ ਨਹੀਂ
ਆਹੋ
ਆ ਚੱਕ ਲਾ।
ਹੈ।
ਲੈ ਆ ਵੀ ਫੜ ਲਾ ਜੇ।
ਹੋਰਾਂ ਕੇ ਕੌਣ ਚੱਕੂਗਾ?
ਕਿੰਨੇ ਹੋ ਗਏ ਜੀ?
चालीस जी।
ਨਾ ਦੋਹੇ ਕਿੰਨੇ ਹੋ ਗਏ? ਦੋਹੇ ਅੱਸੀ ਹੋ ਗਏ।
ਤੈਂ ਪਰਸ ਲਿਆ ਕੇ
ਲਓ ਜੀ, ਸਮਾਨ ਇਹ ਸਮਾਨ ਸਾਗ ਦਾ ਸਮਾਨ ਲੈ ਕੇ ਚੱਲੇ ਅੱਜ ਸਾਗ ਬਣਾਉਣਾ
ਅਜੇ ਲਾਲ ਆਲੂ ਮੈਂ ਸੋਚਿਆ ਸੀ, ਮੈਂ ਕਿਹਾ ਪਰ ਚੱਕਣੇ ਦਾ ਕੰਮ ਔਖਾ ਹੋ ਜਾਣਾ, ਲਾਲ ਆਲੂ ਕਚੌਰੀਆਂ ਵਾਸਤੇ
ਹੈ। ਕਚੌਰੀਆਂ ਵਾਸਤੇ ਕੋਈ ਨਹੀਂ, ਫੇਰ ਲੈ ਜੂਗੇ। ਹੁਣ ਆਪਾਂ ਜਾਣ ਜਾਣਾ ਦੂਰ, ਆਪਾਂ ਫਿਰ ਸਮਾਨ ਲੈ ਕੇ ਵੀ ਜਾਣਾ ਭਾਈ ਉਧਰ, ਚਾਦਰਾਂ ਚੁੱਦਰਾਂ ਵੀ ਖਾਸਾ ਕੁਛ ਲਿਆ ਪਿਆ।
ਚੱਕਣੇ ਦਾ ਪੰਗਾ ਥੋੜਾ।
ਤੇ ਬਾਕੀ ਫਿਰ ਹੁਣ ਮੰਡੀ ਮਾ ਦਾ ਰੌਣਕ ਆ ਜੀ ਪੂਰੀ ਅੱਜ।
ਫਰੂਟਾਂ ਕੋਲ ਨੂੰ ਲੰਘਦੇ ਆ, ਅੰਬਾਂ ਦੀ ਖੁਸ਼ਬੂ ਆਉਂਦੀ ਆ। ਹੈਂ, ਉਧਰ ਲਫਾਫਾ ਫਟ ਗਿਆ ਸਾਡਾ।
ਲਿਫਾਫਾ, ਇੱਕ ਨਾਸ਼ਪਾਤੀ ਵੀ, ਇੱਕ ਲਿਫਾਫਾ ਦੇ ਦਿਓ ਜੀ ਡਬਲ ਕਰ।
ਲਫਾਫਾ ਹੋਰ ਲੈ ਲਓ, ਇੱਕ ਲਫਾਫਾ ਦਿਓ ਜੀ, ਫਟ ਗਿਆ।
ਆ ਦੇਖੋ,
ਉਹ ਡੰਡੀਆਂ ਜਿਹਾ ਕਰਕੇ ਫਟ ਗਿਆ ਇਹ।
ਇਹ ਤਾਂ ਰਾਹ 'ਚ ਹੀ ਨਿਕਲ ਜਾਣੀ।
ਡਬਲ ਕਰਾ ਲਓ, ਡਬਲ।
ਇਹ ਤਾਂ ਆਹ ਚੀਜ਼।
ਡੰਡੀਆਂ ਜਿਹੀਆਂ ਕਰਕੇ ਫਟ ਗਿਆ। ਤੇ ਚਲੋ ਭਾਈ ਚਲੋ ਫਿਰ। ਲੈ ਭਾਈ ਬੰਦ ਗੋਭੀ ਬੰਦ,
ਯਾਰ ਇਹ ਬਹੁਤ ਹਾਰਡ ਆ। ਆਹ
ਲੱਕਣੀ ਹੁੰਦੀ ਹੈ ਰੋਹੀ ਦੀ ਹੈ
ਉਹ ਡੰਡਲ ਜੇ ਬਹੁਤ ਬੜੇ ਬੜੇ ਇਹਦੇ ਚ।
ਇਹ, ਫਿਰ ਰੋਹੀ ਦੀ ਹੁੰਦੀ ਹੈ, ਸਿਆਲ ਥੋੜੋ ਇਹ।
ਹਾਂ, ਸਿਆਲ ਦੀ ਹੋਰ ਚੀਜ਼ ਹੁੰਦੀ ਆ,
ਸਿਆਲ ਦੀ ਨਰਮ ਹੁੰਦੀ ਇਹ, ਹੁਣ ਪਹਾੜ ਤੇ ਆਈ ਵੀ
ਇਹ ਪਹਾੜ ਤੇ ਆਈ ਵੀ, ਇਹ ਹਾਰਡ ਜੀ ਆ।
ਹਾਂ ਤਾਂ ਵੀ ਅਲੱਗ ਅਲੱਗ ਹੁੰਦੇ ਦੇਖ ਲੈ ਇਹ।
ਦੇਖ ਲਾ, ਪਰ ਇੱਕ ਗੱਲ ਆ ਮੰਮੀ, ਦੇਖ ਲਾ ਸਬਜ਼ੀ ਕਿੱਥੇ ਤੇ ਆਈ, ਕਿੱਥੇ ਬੰਦਿਆਂ ਨੇ ਖਾਣੀ ਹੈ, ਕਿਆ ਪਤਾ ਕਿੱਥੇ ਤੇ ਆਈ ਵੀ ਇਹ, ਦੇਖ ਲਾ ਹਨਾ।
ਹੂੰ, ਕਿਹੜਾ ਕਿਆ ਕਿੱਥੇ ਦੇ ਆਈ ਇਹ,
ਕਿਹਨੇ ਉਗਾਈ, ਕਿਹਨੇ ਵੱਢੀ,
ਹਾਂ, ਕਿਹਦੇ ਢਿੱਡ 'ਚ ਪੈਣੀ, ਗੱਲ ਸਹੀ ਆ।
ਕਿਹਦਾ ਢਿੱਡ 'ਚ ਪੈਣੀ।
ਹੁਣ ਇੱਕਣੀ ਹੁਣ ਆਪਣੀਆਂ ਫਸਲਾਂ ਵੀ ਤਾਂ ਕਣਕ ਜੀਰੀ ਵੀ ਬਾਹਰ ਨੂੰ ਵੀ ਜਾਂਦੀ ਆ। ਹੈਂ, ਕਿਹਨੇ ਅਗਾਈ ਆ ਭਾਈ, ਕਿਹਨੇ ਵੱਢੀ, ਕਿਹਨੇ ਖਾਣੀ, ਕੌਣ ਲੈ ਕੇ ਗਿਆ। ਇਹ ਤਾਂ ਬਾਈ
ਉਹੀ ਆ।
ਹੋਰ
ਤਾਂ ਹੀ ਕਹਿੰਦੇ ਵੀ ਖਾਣੇ ਦਾਣੇ ਦਾਣੇ ਪਰ ਲਿਖਿਆ ਵਾ ਖਾਣੇ ਵਾਲੇ ਦਾ ਨਾਂ, ਹਾਂ ਹਨਾ।
ਖਾਣੇ ਖਾਣੇ ਦਾ ਨਾਮ
ਤੇ ਆਹ ਤਾਂਦਲਾ ਹੈ, ਤਾਂਦਲਾ ਤਾਂ ਵੈਸੇ ਆਪਣਾ ਵੀ ਖਾਸਾ ਖੜਾ ਤਾਂ ਮੇਰੇ ਖਿਆਲ ਨਾਲ,
ਹੋਰ ਤੋੜ ਕੇ ਲਿਆਉਣਾ ਪੈਣਾ ਤਾਂ।
ਤੋੜ ਕੇ ਲਿਆਉਣਾ ਪੈਣਾ ਤਾਂ।
ਫਿਰ ਦਿਲ ਕਰਦਾ ਤਾਂ ਖਾਣ ਨੂੰ। ਮੰਮੀ ਕਹਿੰਦੇ ਫਿਰ ਆਪਾਂ ਜਦ ਚੁੱਲ੍ਹੇ ਪਰ ਬਣਾਉਂਗੇ ਨਾ ਫਿਰ ਕਰ ਲੂੰਗੇ।
ਹਾਂ
ਹੁਣ ਅਸੀਂ ਕੁੱਕਰ 'ਚ ਸੀਟੀਆਂ ਮਰਾ ਦੇਣੀਆਂ ਇਹਨੂੰ।
ਹੂੰ,
ਹਾਂ, ਆਹ ਬਾਥੂ ਬਾਈ, ਬੱਲਾ ਬੱਲਾ, ਬਾ ਬਾਥੂ ਬਹੁਤ ਤੋੜ ਕੇ ਦਿੱਤਾ ਸੀ ਮੈਡਮਾਂ ਨੂੰ ਜਾਂ ਸਕੂਲ।
ਤਾਂਦਲਾ ਨਹੀਂ ਹੈ, ਆਹ ਤਾਂਦਲਾ ਇਹ, ਆਹ ਬਾਥੂ ਆ, ਇਹ ਵੀ ਬਥੇਰਾ ਖੜਾ ਈ।
ਕਾਤੇ ਵੀ ਸਾਗ ਨੂੰ
ਚਲਾਈ ਉੱਥੇ ਚਲਾਈ ਵੀ ਲੱਗੀ ਵੀ, ਉਹ ਵੀ ਪੈ ਜਾਣੀ ਸਾਗ 'ਚ।
ਹੂੰ,
ਚਲਾਈ।
ਚੱਲ ਕੋਈ ਨੀ। ਤੇ ਲਓ ਜੀ ਹੁਣ ਪਾਲਕ ਆ ਗਈ। ਹੂੰ, ਥੋੜੀ ਬਰੀਕ ਕੱਟ ਜਾਏ ਹੁਣ
ਇਹ ਸਰਦਾਰ ਜੀ ਘੁਲਣੀ ਓ ਆ, ਸੀਟੀਆਂ ਵੱਜ ਕੇ ਘੁਲ ਜਾਣੀ ਇਹ।
ਕੋਲ ਉਹਦੇ ਮੈਂ ਕਰਨਾ ਏ, ਕੁੱਕਰ 'ਚ ਬਣਾਉਣਾ ਹੈ।
ਕੁੱਕਰ 'ਚ ਬਣਾਉਣਾ ਇਹ। ਪਹਿਲੇ ਇੱਕ ਵਾਰੀ ਬਣਾ ਕੇ ਦੇਖ ਲਈਏ, ਫਿਰ ਫਿਰ ਰੂਹ ਦੇ ਨਾਲ ਥੋੜਾ ਜਿਹਾ ਜ਼ਿਆਦਾ ਸਾਗ ਲਿਆ ਕੇ ਫਿਰ ਚੁੱਲ੍ਹੇ ਪਰ ਮੰਮੀ ਬਣਾਊਗੀ ਫਿਰ।
ਹੂੰ, ਅੱਛਾ ਫੇਰ ਮੰਮੀ ਓਏ ਲੱਤਾਂ ਦੇਖ ਲਾ ਮਾਰਦਾ।
ਓਏ ਆ ਦੇ, ਆ ਦੇ ਇੱਧਰ ਲੱਡੂ ਜਾ।
ਅੱਛਾ ਫੇਰ ਮਤਲਬ ਮੰਮੀ ਦੀ ਡਿਊਟੀ ਲੱਗਣੀ ਚੁੱਲ੍ਹੇ ਪਰ।
ਮੰਮੀ ਵਾਲਾ ਸਵਾਦ ਬਣਦਾ।
ਹੋਰ
ਠੀਕ ਆ ਠੀਕ ਆ, ਚਲੋ ਭਾਈ।
ਹੁਣ ਤਾਂ ਇਹ ਤਾਂ ਰੋਹੀ ਦਾ ਸਾਗ ਹੈ ਹੁਣ ਭਾਈ ਇਹ।
ਇਹ ਹੁਣ ਮੰਮੀ, ਇਹ ਹੁਣ ਇੱਕ ਤਾਂ ਹੋ ਗਈ ਪਾਲਕ, ਇੱਕ ਇਹਦੇ 'ਚ ਪੈ ਜਾਣਾ ਧਨੀਆ।
ਹੂੰ
ਹੈਂ, ਇੱਕ ਤਾਂ ਹੋ ਗਿਆ ਧਨੀਆ, ਇੱਕ ਹੋ ਗਈ ਪਾਲਕ, ਹੋਰ ਕਿਆ ਏ?
ਹੂੰ, ਇੱਕ ਤਾਂਦਲਾ
ਤਾਂਦਲਾ। ਆਹ ਹੈਗਾ ਜੀ ਤਾਂਦਲਾ।
ਬਸ ਕਈ ਪਤੀੜ ਦੇ ਪੱਤੇ ਵੀ ਪਾ ਲੈਂਦੇ ਆ ਜੀ,
ਉਹ ਵੀ ਪੈ ਜਾਂਦਾ।
ਪਤੀੜ ਦੇ ਉਹ ਜਿਹੜੇ ਬੜੇ ਬੜੇ ਪੱਤੇ ਹੁੰਦੇ।
ਪਾ ਲੈਂਦੇ ਆ। ਹਾਂ, ਉਹਦੇ ਨਾਲ ਮੈਨੂੰ ਥੋੜਾ ਜਿਹਾ ਕੌੜਾ ਜਿਹਾ ਲੱਗਦਾ ਸਾਗ, ਤਾਂ ਕਰਕੇ ਫਿਰ ਮੰਮੀ ਕਹਿੰਦੇ ਚੱਲ ਫਿਰ ਰਹਿਣ ਦੋ,
ਅੱਛਾ, ਉਹ ਵੀ ਵੈਸੇ ਪੈ ਜਾਂਦੇ ਹਾਂ।
ਕੌੜਾ ਜਿਹਾ ਲੱਗਦਾ ਉਹਦੇ ਨਾਲ।
ਤੇ ਠੀਕ ਆ, ਧੋ ਹੋਣਾ ਥੱਲੇ ਸਿੱਟਤਾ ਇਹਨਾਂ ਨੇ ਨਿਆਣਿਆਂ ਨੇ।
ਹੋਰ ਕਿਆ, ਹੋਰ ਕਿਆ।
ਇਹ ਤਾਂ ਧੋ ਹੋਣੇ, ਧੋ ਕੇ ਦੇ ਹੋਣਾ ਨਿਆਣੇ ਨੂੰ।
ਹੂੰ, ਤੇ ਲੈ ਭਾਈ ਬਾਥੂ ਆ। ਸੱਚ ਮੈਡਮਾਂ ਦੀ ਗੱਲ ਸੁਣਾਉਂਦਾ ਤਾਂ ਮੈਂ, ਜਾਂ ਸਕੂਲ ਪੜ੍ਹਦੇ ਹੁੰਦੇ ਤੇ
ਹੂੰ ਹਾਂਜੀ।
ਬਾਈ ਮੈਡਮਾਂ ਨੇ ਕਹਿਣਾ ਵੀ ਜਿੱਦਾਂ ਹੁਣ ਇੱਕ ਗੁਰਵਿੰਦਰਜੀਤ ਹੁੰਦੀ ਤੀ ਮੈਡਮ ਨਾ, ਜਿਹੜੀ ਭਾਈ ਮੰਗਾਉਂਦੀ ਹੁੰਦੀ ਤੀ, ਉਹਦਾ ਨਾਮ ਹੁੰਦਾ ਤਾ ਅ ਇੰਦਰਾ ਮੈਡਮ ਹੁੰਦਾ ਤਾ ਭਾਈ, ਪਤਾ ਨਹੀਂ ਕਿਆ ਹੁੰਦਾ ਤਾ
ਹੂੰ
ਪੱਬ ਕਿੱਥੇ ਲੱਭ ਕੱਟ ਲਿਆ ਉਹਦੇ।
ਹੈਂ। ਉਹਨੇ ਕਹਿਣਾ ਵੀ ਰਵਿੰਦਰ ਓਏ ਜਾ ਬਾਥੂ ਲੈ ਕੇ ਆ ਭੱਜ ਕੇ ਜਾ ਕੇ, ਅੱਜ ਸਾਗ ਬਣਾਉਣਾ।
ਹੂੰ
ਹੁਣ ਉਹਨਾਂ ਨੂੰ ਪਤਾ ਤਾਂ ਵੀ ਇਹ ਲ- ਵੀ ਭਾਈ ਉਰੇ ਕੋਲ ਦੇ ਹੀ ਆ ਵੀ ਚੱਲ।
ਵੀ ਇਹ ਬੰਦਾ ਪੜ੍ਹਨੇ ਵਾਲਾ ਤਾਂ ਹੈ ਨਹੀਂ, ਵੀ ਇਹ ਤੇ ਸਮਾਨ ਹੀ ਪੂਰਾ ਕਰਾਓ।
ਨਹੀਂ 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 ਪੜ੍ਹਨੇ ਵਾਲਾ ਨਹੀਂ, ਉਹਨਾਂ ਨੂੰ ਪਤਾ ਤਾਂ ਵੀ ਚੱਲ ਭਾਈ ਇਹ ਹਨਾ ਵੀ ਖੇਤੀ ਖੂਤੀ ਕਰਦੇ ਆ, ਵੀ ਚੱਲ ਜੱਟ ਫੈਮਿਲੀ ਚੋਂ ਆ। ਤੇ ਉਹਨੇ ਕਹਿਣਾ ਜਾ ਓਏ ਲੈ ਕੇ ਆ ਜਾ ਕੇ ਭੱਜ ਗਏ। ਬਾ ਫੇਰ ਬਾਥੂਏ ਬਾਥੂ ਕਰ ਲੈ ਜਾਣਾ ਸੀ, ਦੋ ਕੁ ਜਣੇ ਨੇ ਆ ਜਾਣਾ ਸੀ ਭਾਈ,
ਚੀਜ਼ ਲੈ ਕੇ ਫੇਰ ਕਰੀ, ਫੇਰ ਕਰੀ, ਖਰਚਾ ਖਰਚਾ।
ਆਹੋ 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 ਹਾਂ ਹਾਂ
ਭਰ ਲੈ ਜਾਣਾ ਲਫਾਫਾ ਬਾਥੂ ਦਾ।
ਹੋਰ ਜਾਂ ਪਤਾ ਵੀ ਹੁਣ ਇਹਦੇ ਖੇਤਾਂ 'ਚ।
ਮੰਮੀ ਨੇ ਗਾਲਾਂ ਨਹੀਂ ਕੱਢਣੀਆਂ ਵੀ ਤੈਨੂੰ ਤਾਂ ਪੜਨ ਭੇਜਿਆ ਤਾਂ ਦੂਜਾ ਕੌਣ ਆਇਆ?
ਨਾ ਇਹਦਾ ਕਈ ਵਾਰ ਮੈਂ ਮੰਮੀ ਨੂੰ ਵੀ ਕਹਿਣਾ, ਮੰਮੀ ਮੈਡਮਾਂ ਬਾਤ ਉਹ ਮੰਗਾਉਂਦੀਆਂ ਸਾਗ, ਤੇ ਮੰਮੀ ਨੇ ਵੀ ਤੜਾਉਣਾ ਵਿਚਾਰੀ ਨੇ ਨਾਲ ਵੀ ਚੱਲ ਤੋੜ ਕੇ ਦੇ ਦੇਵਾਂ।
ਹੋਰ ਮੈਨੂੰ ਵੀ ਕਹਿ ਦਿੰਦਾ ਤਾਂ ਇਹ,
ਮੈਡਮਾਂ ਇਹ ਹੁਣ ਆਏ ਆ ਮਾੜੀ ਬਣਾ ਕੇ ਰੱਖਣੀ ਪੈਂਦੀ ਸੀ ਭਾਈ, ਤਾਂ ਹੀ ਪਾਸ ਪੂਸ ਹੋਣਾ।
ਆਹੋ, ਤਾਂ ਹੀ ਨੰਬਰ ਲੱਗਦੇ ਤੇ ਤਾਂ ਹੀ ਅਸੀਂ ਪਾਸ ਹੁੰਦੇ ਤੇ ਉਹ ਅਸੀਂ ਪਾਸ ਨਹੀਂ ਤੇ ਹੋ ਸਕਦੇ।
ਤਾਂ ਹੀ ਇਹਨਾਂ ਨੇ ਪਾਸ ਕਰਨਾ ਤਾਂ, ਹੋਰ ਕਿਆ। ਹਾਂ
ਨਾ ਉਦਾਂ ਬਾਈ ਐ- ਐਡੀ ਵੀ ਕੋਈ ਗੱਲ ਨਹੀਂ ਆ, ਪਰ ਅੰਗਰੇਜ਼ੀ ਚ ਹੱਥ ਥੋੜਾ ਜਿਹਾ ਟਾਈਟ ਤਾ ਬਸ।
ਅੰਗਰੇਜ਼ੀ ਆ ਹੁੰਦੇ ਇੰਗਲਿਸ਼।
ਇੰਗਲਿਸ਼ ਦਾ ਪੰਜਾਬੀ ਅਸੀਂ ਬੋਲਣੀ ਆਪਣੀ ਮ- ਮਾਂ ਬੋਲੀ।
ਹਿਸਾਬ ਕਿਹਾ ਕਰੋ ਫਿਰ, ਮੈਥ ਕਾਹਤੇ ਕਹਿੰਦੇ ਆ?
ਫਿਰ ਹਿਸਾਬ ਕਹਦੇ ਕਿ ਹਾਂ, ਫਿਰ ਮੈਂ ਤਾਂ ਕਹਿੰਦਾ ਹੀ ਹਿਸਾਬ ਆ ਵੀ ਹਿਸਾਬ ਕਰਨਾ ਭਾਈ ਬਾਨਾਂ ਦਾ।
ਸਾਇੰਸ ਨਹੀਂ, ਵਿਗਿਆਨ ਉਹ ਹੋ ਜਾਂਦਾ।
ਹਾਂ ਤੇ ਬਈ ਗੱਲ ਆਏ ਆ ਵੀ ਅੰਗਰੇਜ਼ੀ 'ਚ ਥੋੜਾ ਜਿਹਾ ਹੱਥ ਟਾਈਟ ਹੁੰਦਾ ਹਰੇਕ ਦਾ ਹੀ ਆ ਤਕਰੀਬਨ, ਪੰਜਾਬ ਮਾ ਤਾਂ ਸਾਰਿਆਂ ਦਾ ਹੀ ਆ।
ਹੋਰ ਭਾਈ ਹੁਣ ਹੱਥ ਟੈਟ ਵਿੱਚ ਹੋ
ਪੰਜਾਬ 'ਚ ਸਾਰਿਆਂ ਦਾ ਨਹੀਂ ਇੰਗਲਿਸ਼ ਟੀਚਰ ਬਣੇ ਵੇ ਪੰਜਾਬ 'ਚ, ਗੱਲਾਂ ਕਰਦੇ ਹੋ।
ਨਹੀਂ, ਉਹ ਚੱਲ ਮੇਰੇ ਵਰਗੇ ਮੁੰਡਿਆਂ ਮੁੰਡਿਆਂ ਦਾ
ਮੁੰਡੇ ਵੀ ਇੰਗਲਿਸ਼ ਟੀਚਰ ਹੈਗੇ ਆ।
ਜ਼ਿਆਦਾਤਰ ਬਾਈ ਹੱਥ ਟੈਟੇ ਹੁੰਦਾ।
ਹਾਂ, ਐਂ ਕਹਿ ਸਕਦੇ, ਐਂ ਕਹਿ ਸਕਦੇ।
ਹਾਂ ਤੇ ਲਓ ਜੀ ਸਾਗ ਦੀ ਹੁਣ ਤਿਆਰੀ ਜੋਰਾਂ ਸ਼ੋਰਾਂ ਤੇ ਹੋ ਗਈ।
ਮੰਮੀ
ਬੰਦ ਗੋਭੀ ਆਪਾਂ ਚੀਰ ਲਈ। ਇਹ ਮੰਮੀ ਬੰਦ ਗੋਭੀ ਮੈਂ ਤਾਂ ਪਹਿਲੀ ਵਾਰ ਦੇਖਿਆ ਸਾਗ 'ਚ ਪੈਂਦੀ।
ਤਾਂ ਇਹ ਰੋਹੀ ਦੇ ਸਾਗ ਵਿੱਚ ਪੈ ਜਾਂਦੀ ਹੈ।
ਅੱਛਾ।
ਹੂੰ ਰੋਹੀ ਦੇ ਸਾਗ ਵਿੱਚ ਪੈ ਜਾਂਦੀ ਹੈ,
ਲਿਆਓ ਮੰਮੀ।
ਹਾਂ।
ਸਿਆਲੇ ਵਿੱਚ ਨਹੀਂ ਪੈਂਦੀ। ਸਿਆਲੇ ਵਿੱਚ ਊਂ ਸਾਗ 'ਚ ਹੋਰ ਬਥੇਰਾ ਹੁੰਦਾ ਪਾਣੇ ਨੂੰ।
ਅੱਛਾ।
ਹਾਂ, ਸਿਆਲੇ ਤਾਂ ਸਬਜ਼ੀ
ਸਿਆਲੇ 'ਚ ਕਿੰਨਾ ਕੁਛ ਤਾਂ ਹੁੰਦਾ ਆਪਣੇ ਕੋਲ ਪਾਉਣ ਨੂੰ।
ਹੂੰ ਹੂੰ ਹੂੰ।
ਮੇਥੇ ਮੂਥੇ ਸੋਏ ਔਰ
ਆਹੋ।
ਯਾਦ ਕਰਾਤਾ, ਮੇਥੇ ਵਾਲੀ ਡੱਬੀ ਪਾਉਣੀ ਆ।
ਸੌਂਫ ਜਵੈਣ
ਮਾਸੀ ਕਹਿੰਦੀ ਮੇਥੇ ਜ਼ਰੂਰ ਪਾਈ, ਮੇਥੇ ਵਾਲੀ ਡੱਬੀ ਪਈ ਆ, ਪਾਉਣੀ ਆ।
ਔਰ ਸਾਰਾ
ਕਸਤੂਰੀ ਮੇਥੀ ਹੈ ਨਾ।
ਹੂੰ
ਸਾਰਾ ਕੁਛ ਹੀ ਪੈ ਜਾਂਦਾ ਉਹਦੇ ਵਿੱਚ ਤਾਂ।
ਹੂੰ।
ਸਿਆਲੇ ਵਿੱਚ ਲਸਣ ਲੁਸਣ ਗਸੜੀ ਗਠੇਰੀ ਭੁੱਖਾ ਬਹੁਤ ਕੁਛ ਹੁੰਦਾ ਏ।
ਹਾਂ।
ਬਾਹਰ ਤੇਰਾਂ ਚੌਦਾਂ ਚੀਜ਼ਾਂ ਹੁੰਦੀਆਂ ਤਾਂ ਸਿਆਲੇ ਦਾ ਸਾਗ ਬਣਦਾ ਵਧੀਆ।
ਠੀਕ ਹੈ। ਆ ਸਿਆਲ ਦਾ ਸਾਗ ਤਾਂ ਬਾਈ ਜ- ਉਹ ਨਾਲੇ ਸਿਆਲ ਮਾ ਦਾ ਆਈਟਮਾਂ ਬਹੁਤ ਜੋ ਮਰਜ਼ੀ ਪਾਈ ਜਾਓ, ਠੀਕ ਨੀ, ਵਧੀਆ ਬਣਦਾ ਸਾਗ ਐਨ।
ਹੋਰ ਹਾਂ ਹੋਰ
ਉਹੀ ਆ।
ਹੂੰ
ਬਸ ਹੁਣ ਧਰ ਦੇਣਾ ਇਹਨੂੰ, ਕਿੰਨਾ ਕੁ ਟਾਈਮ ਲੱਗਣਾ? ਪੰਜ ਛੇ ਸੀਟੀਆਂ ਬਹੁਤ ਆ ਨਾ।
ਹੂੰ
ਤੜਕਾ ਲਾ ਦੇਣਾ ਉਹਨੂੰ ਘੋਟ ਕੇ ਬਸ ਬਾਲਣ ਪਾ ਕੇ।
ਹੂੰ। ਆਹ ਸੀਟੀਆਂ ਵਾਲਾ ਵੈਸੇ ਘੁਲੇ ਜਾਣਾ ਇਹ ਹਨਾ।
ਹੋਰ ਕਿਆ,
ਇਹ ਕਿਹੜਾ ਦੂਆ ਇਹ ਗੰਦਲਾਂ ਬਹੁਤੀਆਂ
ਹੂੰ।
ਗੰਦਲਾਂ ਵਾਲਾ ਥੋੜਾ ਜਿਹਾ ਉਹ।
ਉਹ ਹੁੰਦਾ ਥੋੜਾ ਜਿਹਾ, ਉਹਨੂੰ ਟਾਈਮ ਲੱਗਦਾ ਏ।
ਗੰਦਲਾਂ ਵਾਲਾ ਥੋੜਾ ਜਿਹਾ ਔਖਾ, ਉਹਦਾ ਫਿਰ ਚੀਰਨੇ ਚੂਰਨੇ ਨੂੰ ਵੀ ਉਹਨੂੰ ਤਾਂ ਟਾਈਮ ਲੱਗ ਜਾਂਦਾ ਹਨਾ।
ਹੋਰ
ਤੇ
ਦੇਖਿਆ ਉਹ ਦੇਖੀ ਆ ਜਿਹੜੀ ਐ ਐ ਵਾਲੀ ਮਸ਼ੀਨ ਹੁੰਦੀ ਆ, ਮਸ਼ੀਨ ਕਿਆ ਹੋ ਗਿਆ ਤਾਂ ਉਹ ਆਹਾ
ਆਹੋ ਦਾਤ ਜਾ ਦਾਤ ਹੁੰਦਾ। ਤੇ ਲਓ
ਥੋੜਾ ਧਨੀਆ ਪਾ ਲੈਣੇ, ਥੋੜਾ ਪਾ ਲੈਣੇ।
ਥੋੜਾ ਜਿਹਾ ਪਾ ਲੈਂਦੇ ਆ, ਥੋੜਾ ਪਾ ਲਓ। ਵੈਸੇ ਮੈਂ
ਹੋਰ
ਅੱਧੀ ਕੁ ਗੁੱਛੀ ਪਾ ਲਓ ਹੈਨਾ,
ਸਬਜ਼ੀ ਲੈ ਕੇ ਆਈ।
ਨਾ ਕੀਰਤ, ਤੂੰ ਗਿਰਨਾ ਜਾਈ ਪੁੱਤ,
ਹਾਂਜੀ ਹਾਂਜੀ ਪਾ ਲੈਂਦੇ।
ਪਰਾਂ ਨੂੰ ਨਾ ਪਲਟੀ ਖਾ ਜਾਵੇ ਇਹ ਕੱਦੂ ਜਿਹਾ।
ਮੇਰੇ ਕੰਨੀ ਨੂੰ ਪਲਟਦਾ ਇਹ।
ਤੇ
ਹਾਏ ਥੱਕ ਗਏ ਇੰਨੇ ਚ। ਚੱਲ ਥੋੜਾ ਜਿਹਾ ਰਹਿ ਗਿਆ ਬਸ, ਫਟਾਫਟ ਕਰੀਏ।
ਬਾਜ਼ਾਰ ਮਾ ਕਿਹੜਾ ਥੋੜੀਆਂ ਘੁੰਮੀਆਂ ਤੁਸੀਂ ਕਿਤੇ ਥੱਕ ਆਈਆਂ।
ਸ਼ੁਕਰ ਆ ਤੁਹਾਨੂੰ ਮਾੜਾ ਜਿਹਾ ਹੋਇਆ ਵੀ ਫੀਲ ਹੋਇਆ ਵੀ ਅਸੀਂ ਕੰਮ ਕਰ ਆਏ।
ਫੀਲ ਕਿਆ, ਤੁਸੀਂ ਤਾਂ ਹੁਣ ਇੱਥੇ ਬੈਠ ਗਈਆਂ, ਮੈਂ ਤਾਂ ਫੇਰ ਵੀ ਹਜੇ ਕੰਮ ਕਰਨਾ
ਹਾਂ, ਆ ਬੈਠ ਗਈਆਂ,
ਤੁਸੀਂ ਵੀ ਬੈਠ ਕੇ ਹੀ ਕਰਨਾ ਹੈ।
ਬੈਠ ਕੇ। ਹਾਂ ਹੋਰ ਕਿਆ,
ਆ ਬੈਠ ਗਈਆਂ।
ਆ ਬੈਠ ਗਈ ਆ,
ਲੈ ਉਹ ਮੈਂ ਬੈਠ ਕੇ ਹੀ ਕਰਨਾ ਮੰਮੀ।
ਅੱਛਾ, ਤੈਂ ਵੀ ਤਾਂ ਬੈਠ ਕੇ ਮੈਂ ਸਚਾਉਣੀ ਹੈ।
ਤੁਸੀਂ ਵੀ ਬੈਠ ਕੇ ਹੀ ਮੈਂ ਸਚੋਣੀ ਆ।
ਨਹੀਂ ਚੱਲ ਮੇਰੀ ਗੱਲ ਸੁਣ, ਹੁਣ ਹੁਣ ਸਾਫ਼ ਹੋ ਗਿਆ, ਚੱਲ ਧਰ ਲਿਆ ਸਾਗ ਫੇਰ।
ਹੂੰ
ਉਹ ਤੇ ਮੇਰੇ ਕੱਪੜੇ ਸਰਦਾਰ ਜੀ ਨੇ ਤੈਅ ਮਾਰਨੇ, ਥੋੜੇ ਜਿਹੇ ਭਾਂਡੇ ਪਏ ਆ ਸਰਦਾਰ ਜੀ ਨੇ ਮਾਂਜਣੇ ਆ
ਕੰਮ ਹੋਰ ਥੋੜੇ।
ਅੱਛਾ
ਹੈ, ਤੇ ਬੈੱਡ ਸ਼ੀਟਾਂ ਸੀ ਮਾੜੀ ਜਿਹੀ ਬਚਾ ਕੇ ਦੇਖਣੀਆਂ ਪੂਰੀਆਂ ਕਿ ਉਹ ਵੀ ਸਰਦਾਰ ਜੀ ਨੇ ਕਹਿਣਾ। ਕਿਆ ਕਰੇ, ਇਸ ਤਾਂ ਬੇਲੀ ਐ।
ਬੱਲੇ ਬੱਲੇ ਬੱਲੇ, ਬੈੱਡ ਸ਼ੀਟਾਂ ਵਿਛਾਉਣੀਆਂ ਕਿੱਡਾ ਬੜਾ ਕੰਮ ਆ
ਹੋਰ
ਕਿਉਂ
ਓਏ।
ਉਹ
ਕਰ ਹੈ ਕੰਮ ਤਾਂ ਕੰਮੇ ਆ, ਚਾਹੇ ਛੋਟਾ ਹੈ।
ਬੱਲੇ ਬੱਲੇ,
ਜਿਹਦਾ ਕੰਮ ਹੈ ਨਾ ਉਹਨੂੰ ਪਤਾ।
ਫੇਰ ਤੁਸੀਂ ਹੈ ਵੀ ਤੁਸੀਂ ਹੈ ਵੀ ਤਿੰਨ ਜਣੀਆਂ।
ਤੇ ਦੋ ਗਲਾਸ ਪਾਣੀ ਦੇ ਵੀ ਪੀਣੇ ਆ।
ਮੇਰੀ ਤਾਂ ਆਦੇ ਡਿਊਟੀ,
ਹੂੰ
ਆ ਨਿਆਣੇ ਸਾਹਮਣੇ, ਮੰਮੀ ਨੂੰ ਤਾਂ ਛੱਡ ਦੋ।
ਮੇਰੀ ਤਾਂ ਡਿਊਟੀ ਲੱਗ ਗਈ।
ਚੱਲ ਦੋ ਜਣੀਆਂ ਤਾਂ ਹੈਗੀਆਂ।
ਹਾਂ ਪੁੱਤ,
ਤੇ ਚਲੋ ਹੁਣ ਬਣਾਓ ਤੁਸੀਂ ਸਾਗ ਭਾਈ, ਮੈਂ ਵੀ ਚੋਵਾਂ ਮੈਸਾਂ, ਤੇ ਮਿਲਦੇ ਆਂ ਫਿਰ ਤੁਹਾਨੂੰ
ਚਲੋ ਫਿਰ ਹੁਣ ਅਸੀਂ ਕਰ ਲਈਏ, ਤੁਸੀਂ ਵੀ ਮੈਸਾਂ ਚੋ ਲਓ। ਠੀਕ ਆ ਜੀ ਫਿਰ।
ਚੱਲ ਇੰਨਾ ਕੁ ਪਾ।
ਕਿਸੇ ਅਗਲੇ ਬਲੌਗ 'ਚ।
ਹਾਂ
ਦੇਖਦੇ ਆ ਹੁਣ ਸਾਗ ਕਿਵੇਂ ਦਾ ਬਣਦਾ ਭਾਈ ਅੱਜ।
ਫਿਰ ਤੁਹਾਨੂੰ ਅਗਲੇ ਬਲੌਗ 'ਚ ਦੱਸ ਦਾਂਗੇ ਵੀ ਕਿਵੇਂ ਦਾ ਬਣਿਆ ਸਾਗ।
ਹਾਂ ਓਕੇ ਜੀ, ਫਿਰ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
Bye bye.